ਆਓ ਜੀ, ਪਹਿਲਾਂ ਆਪਾਂ ਸਿਮਰਨ ਸ਼ੁਰੂ ਕਰਦੇ ਹਾਂ, ਫਿਰ ਸਹਿਜ ਪਾਠ ਸ਼ੁਰੂ ਕਰਾਂਗੇ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਵਾਹਿਗੁਰੂ, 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 ਵਾਹਿਗੁਰੂ। ਆਓ ਜੀ, ਹੁਣ ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਮਹੱਲਾ ਨੌਵਾਂ।
ਬਿਰਥਾ ਕਹੋ ਕੌਣ ਸਿਉ ਮਨ ਕੀ ਲੋਭ ਗਰਸਿਓ, ਦਸ ਹੂੰ ਦਿਸ ਧਾਵਤ ਆਸਾ ਲਾਗਿਓ ਧਨ ਕੀ। ਰਹਾਉ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੇ ਦੁਆਰ ਸੁਆਨ ਜੀਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹਸਨ ਕੀ। ਨਾਨਕ ਹਰਿ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੇ ਤਨ ਕੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਤਰ ਅਵਘਟ ਸਰਵਰ ਨਾਵੈ, ਬੱਕੇ ਨਾ ਬੋਲੇ ਹਰਿ ਗੁਣ ਗਾਵੈ। ਜਲ ਆਕਾਸੀ ਸੁਨ ਸਮਾਵੈ, ਰਸ ਸਤ ਝੋਲ ਮਹਾ ਰਸ ਪਾਵੈ। ਐਸਾ ਗਿਆਨ ਸੁਨੋ ਅਬ ਮੋਰੇ, ਭਰਪੁਰ ਧਾਰ ਰਹਿਆ ਸਭ ਠੌਰੇ। ਰਹਾਉ। ਸਚ ਬ੍ਰਤ ਨੇਮ ਨਾ ਕਾਲ ਸੰਤਾਵੈ, ਸਤਿਗੁਰ ਸ਼ਬਦ ਕ੍ਰੋਧ ਜਲਾਵੈ। ਗਗਨ ਨਿਵਾਸ ਸਮਾਧ ਲਗਾਵੈ, ਪਾਰਸ ਪਰਸ ਪਰਮ ਪਦ ਪਾਵੈ। ਸਚ ਮਨ ਕਾਰਣ ਤਤ ਬਿਲੋਵੈ, ਸੋ ਭਰ ਸਰਵਰ ਮੈਲ ਨਾ ਧੋਵੈ। ਜੈਸਿਓ ਰਾਤਾ ਤੈਸੋ ਹੋਵੈ, ਆਪੇ ਕਰਤਾ ਕਰੇ ਸੋ ਹੋਵੈ। ਗੁਰ ਹਿਵ ਸੀਤਲ ਅਗਨ ਬੁਝਾਵੈ, ਸੇਵਾ ਸੁਰਤ ਬਿਭੂਤ ਚੜਾਵੈ। ਦਰਸ਼ਨ ਆਪ ਸਹਿਜ ਘਰ ਆਵੈ, ਨਿਰਮਲ ਬਾਣੀ ਨਾਦ ਵਜਾਵੈ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮਜਨ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਰਸ ਰਸੀਆ ਮਤ ਏਕੈ ਭਾਏ, ਤਖਤ ਨਿਵਾਸੀ ਪੰਚ ਸਮਾਏ। ਕਾਰ ਕਮਾਈ ਖਸਮ ਰਜਾਏ, ਅਵਿਗਤ ਨਾਥ ਨ ਲਖਿਆ ਜਾਏ। ਜਲ ਮਹਿ ਉਪਜੈ ਜਲ ਤੇ ਦੂਰ, ਜਲ ਮਹਿ ਜੋਤ ਰਹਿਆ ਭਰਪੂਰ। ਕਿਸ ਨੇੜੇ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਜੂਰ।
ਅੰਤਰ ਬਾਹਰ ਅਵਰ ਨਾ ਕੋਇ, ਜੋ ਤਿਸ ਪਾਵੈ ਸੋ ਫੁਨ ਹੋਇ। ਸੁਣ ਭਰਥਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਆਸਾ ਮਹੱਲਾ ਪਹਿਲਾ। ਸਭ ਜਪ ਸਭ ਤਪ ਸਭ ਚਤੁਰਾਈ, ਉਜੜ ਭਰਮੈ ਰਾਹਿ ਨਾ ਪਾਈ। ਬਿਨ ਬੁਝੇ ਕੋ ਥਾਇ ਨਾ ਪਾਈ, ਨਾਮ ਬਿਹੂਣੇ ਮਾਥੇ ਛਾਈ। ਸਾਚ ਧਣੀ ਜਗ ਆਏ ਬਿਨਾਸਾ, ਛੂਟਸ ਪ੍ਰਾਣੀ ਗੁਰਮੁਖ ਦਾਸਾ। ਰਹਾਉ। ਜਗ ਮੋਹਿ ਬਾਧਾ ਬਹੁਤੀ ਆਸਾ, ਗੁਰਮਤਿ ਇਕ ਭਏ ਉਦਾਸਾ। ਅੰਤਰ ਨਾਮ ਕਮਲ ਪਰਗਾਸਾ, ਤਿਨ ਕੋ ਨਾਹੀ ਜਮ ਕੀ ਤਰਾਸਾ। ਜਗ ਤ੍ਰੈ ਜਿਤ ਕਾਮਣ ਹਿਤਕਾਰੀ, ਪੁੱਤਰ ਕਲਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੇ ਕਰਨੀ ਸਾਰੀ। ਬਾਹਰੋਂ ਹਉਮੈ ਕਹੈ ਕਹਾਏ, ਅੰਦਰੋਂ ਮੁਕਤ ਲੇਪ ਕਦੇ ਨਾ ਲਾਏ। ਮਾਇਆ ਮੋਹ ਗੁਰ ਸ਼ਬਦ ਜਲਾਏ, ਨਿਰਮਲ ਨਾਮ ਸਦ ਹਿਰਦੈ ਧਿਆਏ। ਧਾਵਤ ਰਾਖੇ ਠਾਕ ਰਹਾਏ। ਸਿੱਖ ਸੰਗਤ ਕਰਮ ਮਿਲਾਏ, ਗੁਰ ਬਿਨ ਭੂਲੋ ਆਵੈ ਜਾਏ। ਨਦਰ ਕਰੇ ਸੰਜੋਗ ਮਿਲਾਏ, ਰੂੜੋ ਕਹੋ ਨ ਕਹਿਆ ਜਾਈ। ਅਕਥ ਕਥੋ ਨਹਿ ਕੀਮਤ ਪਾਈ, ਸਭ ਦੁਖ ਤੇਰੇ ਸੂਖ ਰਜਾਈ। ਸਭ ਦੁਖ ਮੇਟੇ ਸਾਚੈ ਨਾਈ, ਕਰ ਬਿਨ ਵਾਜਾ ਪਗ ਬਿਨ ਤਾਲਾ। ਜੇ ਸ਼ਬਦ ਬੁਝੇ ਤਾਂ ਸੱਚ ਨਿਹਾਲਾ, ਅੰਤਰ ਸਾਚ ਸਭੈ ਸੁਖ ਨਾਲਾ। ਨਦਰ ਕਰੇ ਰਾਖੇ ਰਖਵਾਲਾ, ਤ੍ਰਿਭਵਨ ਸੂਝੈ ਆਪ ਗਵਾਵੈ। ਬਾਣੀ ਬੂਝੈ ਸੱਚ ਸਮਾਵੈ, ਸ਼ਬਦ ਵਿਚਾਰੇ ਏਕ ਲਿਵ ਤਾਰਾ। ਨਾਨਕ ਧੰਨ ਸਵਾਰਣਹਾਰਾ। ਆਸਾ ਮਹੱਲਾ ਪਹਿਲਾ।
ਲੇਖ ਅਸੰਖ ਲਿਖ ਲਿਖ ਮਾਨ, ਮਨ ਮਾਨੀਐ ਸੱਚ ਸੁਰਤ ਵਖਾਨ। ਕਥਨੀ ਬਦਨੀ ਪੜ ਪੜ ਭਾਰ, ਲੇਖ ਅਸੰਖ ਅਲੇਖ ਅਪਾਰ। ਐਸਾ ਸਾਚਾ ਤੂੰ ਏਕੋ ਜਾਣ, ਜੰਮਣ ਮਰਣਾ ਹੁਕਮ ਪਛਾਣ। ਰਹਾਉ। ਮਾਇਆ ਮੋਹ ਜਗ ਬਾਧਾ ਜਮ ਕਾਲ, ਬਾਂਧਾ ਛੂਟੈ ਨਾਮ ਸਮਾਲ। ਗੁਰ ਸੁਖ ਦਾਤਾ ਅਵਰ ਨਾ ਭਾਲ, ਹਲਤ ਪਲਤ ਨਿਬਹੀ ਤੁਧ ਨਾਲ। ਸ਼ਬਦ ਮਰੇ ਤਾਂ ਏਕ ਲਿਵ ਲਾਏ, ਅਚਰ ਚਰੇ ਤਾਂ ਭਰਮ ਚੁਕਾਏ। ਜੀਵਨ ਮੁਕਤ ਮਨ ਨਾਮ ਵਸਾਏ, ਗੁਰਮੁਖ ਹੋਏ ਤਾਂ ਸੱਚ ਸਮਾਏ। ਜਿਨ ਧਰ ਸਾਜੀ ਗਗਨ ਆਕਾਸ, ਜਿਨ ਸਭ ਥਾਪੀ ਥਾਪ ਉਥਾਪ। ਸਰਬ ਨਿਰੰਤਰ ਆਪੇ ਆਪ, ਕਿਸੇ ਨਾ ਪੁੱਛੈ ਬਖਸ਼ੇ ਆਪ। ਤੂੰ ਪੁਰ ਸਾਗਰ ਮਾਣਕ ਹੀਰ, ਤੂੰ ਨਿਰਮਲ ਸੱਚ ਗੁਣੀ ਗਹੀਰ। ਸੁਖ ਮਾਨੈ ਭੇਟੈ ਗੁਰ ਪੀਰ, ਏਕੋ ਸਾਹਿਬ ਏਕ ਵਜੀਰ। ਜਗ ਬੰਦੀ ਮੁਕਤੇ ਹਉ ਮਾਰੀ, ਜਗ ਗਿਆਨੀ ਵਿਰਲਾ ਆਚਾਰੀ। ਜਗ ਪੰਡਿਤ ਵਿਰਲਾ ਵਿਚਾਰੀ, ਬਿਨ ਸਤਿਗੁਰ ਭੇਟੇ ਸਭ ਫਿਰੈ ਅਹੰਕਾਰੀ। ਜਗ ਦੁਖੀਆ ਸੁਖੀਆ ਜਨ ਕੋਏ, ਜਗ ਰੋਗੀ ਭੋਗੀ ਗੁਣ ਰੋਏ। ਜਗ ਉਪਜੈ ਬਿਨਸੈ ਪਤ ਖੋਏ, ਗੁਰਮੁਖ ਹੋਵੈ ਬੁਝੈ ਸੋਏ। ਮਹਿਗੋ ਮੋਲ ਪਾਰ ਅਫਾਰ, ਅਟਲ ਅਚਲ ਗੁਰਮਤਿ ਧਾਰ। ਭਾਏ ਮਿਲੈ ਭਾਵੈ ਭਈ ਕਾਰ, ਨਾਨਕ ਨੀਚ ਕਹੈ ਵਿਚਾਰ। ਆਸਾ ਮਹੱਲਾ ਪਹਿਲਾ।
ਏਕ ਮਰੈ ਪੰਚੇ ਮਿਲ ਰੋਵੈ, ਹਉਮੈ ਜਾਏ ਸ਼ਬਦ ਮਲ ਧੋਵੈ। ਸਮਝ ਸੂਝ ਸਹਿਜ ਘਰ ਹੋਵੈ, ਬਿਨ ਬੂਝੇ ਸਗਲੀ ਪਤ ਖੋਵੈ। ਕੌਣ ਮਰੈ ਕੌਣ ਰੋਵੈ ਓਹੀ, ਕਰਣ ਕਾਰਣ ਸਭ ਸੈ ਸਿਰ ਤੋਹੀ। ਰਹਾਉ। ਮੂਏ ਕੋ ਰੋਵੈ ਦੁਖ ਕੋਏ, ਸੋ ਰੋਵੈ ਜਿਸ ਬੇਦਨ ਹੋਏ। ਜਿਸ ਬੀਤੀ ਜਾਣੈ ਪ੍ਰਭ ਸੋਏ, ਆਪੇ ਕਰਤਾ ਕਰੇ ਸੋ ਹੋਏ। ਜੀਵਣ ਮਰਣਾ ਤਾਰੇ ਤਰਣਾ, ਜੈ ਜਗਦੀਸ ਪਰਮ ਗਤ ਸਰਣਾ। ਹਉ ਬਲਿਹਾਰੀ ਸਤਿਗੁਰ ਚਰਣਾ, ਗੁਰ ਬੋਹਿਥ ਸ਼ਬਦ ਭੈ ਤਰਣਾ। ਨਿਰਭਉ ਆਪ ਨਿਰੰਤਰ ਜੋਤ, ਬਿਨ ਨਾਵੈ ਸੂਤਕ ਜਗ ਛੋਤ। ਦੁਰਮਤ ਬਿਨਸੈ ਕਿਆ ਕਹਿ ਰੋਤ, ਜਨਮ ਮੂਏ ਬਿਨ ਭਗਤ ਸਰੋਤ। ਮੂਏ ਕੋ ਸਚ ਰੋਵੈ ਮੀਤ, ਤ੍ਰੈ ਗੁਣ ਰੋਵੈ ਨੀਤਾ ਨੀਤ। ਦੁਖ ਸੁਖ ਪਰਹਰ ਸਹਿਜ ਸੁਚੀਤ, ਤਨ ਮਨ ਸੌਂਪੋ ਕ੍ਰਿਸ਼ਨ ਪ੍ਰੀਤ। ਭੀਤਰ ਏਕ ਅਨੇਕ ਅਸੰਖ, ਕਰਮ ਧਰਮ ਬਹੁ ਸੰਖ ਅਸੰਖ। ਬਿਨ ਭੈ ਭਗਤੀ ਜਨਮ ਬਿਰੰਥ, ਹਰ ਗੁਣ ਗਾਵੈ ਮਿਲ ਪਰਮਾਰੰਥ। ਆਪ ਮਰੈ ਮਾਰੇ ਭੀ ਆਪ, ਆਪ ਉਪਾਏ ਥਾਪ ਉਥਾਪ। ਸ੍ਰਿਸ਼ਟ ਉਪਾਈ ਜੋਤੀ ਤੂੰ ਜਾਤ, ਸ਼ਬਦ ਵਿਚਾਰ ਮਿਲਣ ਨਹੀਂ ਪ੍ਰਾਤ। ਸੂਤਕ ਅਗਨ ਭਖੈ ਜਗ ਖਾਏ, ਸੂਤਕ ਜਲ ਥਲ ਸਭ ਹੀ ਥਾਏ। ਨਾਨਕ ਸੂਤਕ ਜਨਮ ਮਰੀਜੈ, ਗੁਰ ਪ੍ਰਸਾਦੀ ਹਰ ਰਸ ਪੀਜੈ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੇ ਸੋ ਪਰਖੇ ਹੀਰਾ, ਏਕ ਦ੍ਰਿਸ਼ਟ ਧਾਰੀ ਗੁਰ ਪੂਰਾ, ਗੁਰ ਮਾਨੈ ਮਨ ਤੇ ਮਨ ਧੀਰਾ। ਐਸਾ ਸਾਹੋ ਸਰਾਫੀ ਕਰੇ, ਸਾਚੀ ਨਦਰ ਏਕ ਲਿਵ ਧਰੇ। ਰਹਾਉ। ਪੂੰਜੀ ਨਾਮ ਨਿਰੰਜਨ ਸਾਰ, ਨਿਰਮਲ ਸਾਚ ਰਤਾ ਪੈਕਾਰ। ਸਿਫਤ ਸਹਿਜ ਘਰ ਗੁਰ ਕਰਤਾਰ, ਆਸਾ ਮਨਸਾ ਸ਼ਬਦ ਜਲਾਏ, ਰਾਮ ਨਰਾਇਣ ਕਹੈ ਕਹਾਏ। ਗੁਰ ਤੇ ਵਾਟ ਮਹਿਲ ਘਰ ਪਾਏ, ਕੰਚਨ ਕਾਇਆ ਜੋਤ ਅਨੂਪ, ਤ੍ਰਿਭੁਵਨ ਦੇਵਾ ਸਗਲ ਸਰੂਪ। ਮੈਂ ਸੋ ਧਨ ਪੱਲੇ ਸਾਚ ਅਖੂਟ, ਪੰਚ ਤੀਨ ਨਵ ਚਾਰ ਸਮਾਵੈ, ਧਰਣ ਗਗਨ ਕਲ ਤਾਰ ਰਹਾਵੈ। ਬਾਹਰ ਜਾਤੋਂ ਉਲਟ ਪਰਾਵੈ, ਮੂਰਖ ਹੋਏ ਤਾਂ ਆਖੀ ਸੂਝੈ, ਜਿਹਵਾ ਰਸ ਨਹੀਂ ਕਹਿਆ ਬੂਝੈ। ਬਿਖ ਕਾ ਮਾਤਾ ਜਗ ਸਿਉ ਲੂਝੈ, ਉਤਮ ਸੰਗਤ ਉਤਮ ਹੋਵੈ। ਗੁਣ ਕੋ ਧਾਵੈ ਅਵਗਣ ਧੋਵੈ, ਬਿਨ ਗੁਰ ਸੇਵੇ ਸਹਿਜ ਨਾ ਹੋਵੈ। ਹੀਰਾ ਨਾਮ ਜਵੇਹਰ ਲਾਲ, ਮਨ ਮੋਤੀ ਹੈ ਤਿਸ ਕਾ ਮਾਲ। ਨਾਨਕ ਪਰਖੈ ਨਦਰ ਨਿਹਾਲ। ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਨ। ਗੁਰਮੁਖ ਸੁਰਤ ਸ਼ਬਦ ਨੀਸਾਨ, ਐਸੇ ਪ੍ਰੇਮ ਭਗਤ ਵਿਚਾਰੀ। ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਅਹਨਿਸ ਨਿਰਮਲ ਥਾਨ ਸੁਥਾਨ, ਤੀਨ ਭਵਨ ਨਹਿ ਕੇਵਲ ਗਿਆਨ। ਸਾਚੇ ਗੁਰ ਤੇ ਹੁਕਮ ਪਛਾਨ, ਸਾਚਾ ਹਰਖ ਨਾਹੀ ਤਿਸ ਸੋਗ। ਅੰਮ੍ਰਿਤ ਗਿਆਨ ਮਹਾਰਸ ਭੋਗ, ਪੰਚ ਸਮਾਈ ਸੁਖੀ ਸਭ ਲੋਗ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਸੋਈ। ਆਪੇ ਕਰਤਾ ਕਰੇ ਸੋ ਹੋਈ, ਢਾਹੇ ਉਸਾਰੈ ਹੁਕਮ ਸਮਾਵੈ। ਹੁਕਮੋ ਵਰਤੇ ਜੋ ਤਿਸ ਭਾਵੇ, ਗੁਰ ਬਿਨ ਪੂਰਾ ਕੋਇ ਨ ਪਾਵੈ। ਬਾਲਕ ਬਿਰਧ ਨ ਸੁਰਤ ਪਰਾਨ, ਭਰ ਜੋਬਨ ਬੂਡੇ ਅਭਿਮਾਨ, ਬਿਨ ਨਾਮੇ ਕਿਆ ਲਹਸ ਨਿਦਾਨ। ਜਿਸ ਕਾ ਅੰਨ ਧਨ ਸਹਿਜ ਨ ਜਾਣਾ, ਭਰਮ ਭੁਲਾਨਾ ਫਿਰ ਪਛੁਤਾਨਾ, ਗਲ ਫਾਹੀ ਬਉਰਾ ਬਉਰਾਨਾ। ਬੂਡਤ ਜਗ ਦੇਖਿਆ ਤਉ ਡਰ ਭਾਗੇ, ਸਤਿਗੁਰ ਰਾਖੇ ਸੇ ਵਡਭਾਗੇ। ਨਾਨਕ ਗੁਰ ਕੀ ਚਰਣੀ ਲਾਗੇ। ਆਸਾ ਮਹੱਲਾ ਪਹਿਲਾ। ਗਾਵੇ ਗੀਤੇ ਚੀਤ ਅਨੀਤੇ, ਰਾਗ ਸੁਣਾਏ ਕਹਾਵੇ ਬੀਤੇ। ਬਿਨ ਨਾਵੇ ਮਨ ਝੂਠ ਅਨੀਤੇ, ਕਹਾਂ ਚਲੋ ਮਨ ਰਹੋ ਘੇਰੇ। ਗੁਰਮੁਖ ਰਾਮ ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਿਜ ਹਰੇ। ਰਹਾਉ। ਕਾਮ ਕ੍ਰੋਧ ਮਨ ਮੋਹ ਸਰੀਰਾ, ਲਬ ਲੋਭ ਅਹੰਕਾਰ ਸੋ ਪੀਰਾ। ਰਾਮ ਨਾਮ ਬਿਨ ਕਿਉ ਮਨ ਧੀਰਾ। ਅੰਤਰ ਨਾਵਣ ਸਾਚ ਪਛਾਣੇ, ਅੰਤਰ ਕੀ ਗਤ ਗੁਰਮੁਖ ਜਾਣੇ। ਸਾਚ ਸ਼ਬਦ ਬਿਨ ਮਹਿਲ ਨਾ ਪਛਾਣੇ, ਨਿਰੰਕਾਰ ਮਹਿ ਆਕਾਰ ਸਮਾਵੇ। ਅਕਲ ਕਲਾ ਸਚ ਸਾਚ ਟਿਕਾਵੇ, ਸੋ ਨਰ ਗਰਭ ਜੋਨ ਨਹੀਂ ਆਵੈ। ਜਹਾਂ ਨਾਮ ਮਿਲੇ ਤਹ ਜਾਓ, ਗੁਰ ਪ੍ਰਸਾਦੀ ਕਰਮ ਕਮਾਓ। ਨਾਮੇ ਰਾਤਾ ਹਰ ਗੁਣ ਗਾਓ। ਗੁਰ ਸੇਵਾ ਤੇ ਆਪ ਪਛਾਤਾ, ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਅਨਦਿਨ ਬਾਣੀ ਨਾਮੇ ਰਾਤਾ, ਮੇਰਾ ਪ੍ਰਭ ਲਾਏ ਤਾ ਕੋ ਲਾਗੈ। ਹਉਮੈ ਮਾਰੇ ਸ਼ਬਦੇ ਜਾਗੇ, ਏਥੇ ਓਥੇ ਸਦਾ ਸੁਖ ਆਗੈ। ਮਨ ਚੰਚਲ ਬਿਧ ਨਾਹੀ ਜਾਣੈ, ਮਨਮੁਖ ਮੈਲਾ ਸ਼ਬਦ ਨਾ ਪਛਾਣੈ। ਗੁਰਮੁਖ ਨਿਰਮਲ ਨਾਮ ਵਖਾਣੇ, ਹਰ ਜੀਉ ਆਗੈ ਕਰੀ ਅਰਦਾਸ। ਸਾਧੂ ਜਨ ਸੰਗਤ ਹੋਏ ਨਿਵਾਸ। ਕਿਲਵਿਖ ਦੁਖ ਕਾਟੇ ਹਰ ਨਾਮ ਪਰਗਾਸ। ਕਰ ਵਿਚਾਰ ਆਚਾਰ ਪਰਾਤਾ, ਸਤਿਗੁਰ ਬਚਨੀ ਏਕੋ ਜਾਤਾ। ਨਾਨਕ ਰਾਮ ਨਾਮ ਮਨ ਰਾਤਾ। ਕਰ ਵਿਚਾਰ ਆਚਾਰ ਪਰਾਤਾ, ਸਤਿਗੁਰ ਬਚਨੀ ਏਕੋ ਜਾਤਾ। ਨਾਨਕ ਰਾਮ ਨਾਮ ਮਨ ਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਜੀ। ਧੰਨ ਧੰਨ ਸ਼੍ਰੀ ਗੁਰੂ ਹਰਿ ਰਾਏ ਜੀ। ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਧੰਨ ਤੇਰਾ ਪੰਥ ਖਾਲਸਾ। ਧੰਨ ਧੰਨ ਤੇਰੀ ਸਾਧ ਸੰਗਤ ਜੀ। ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।